ਸੱਚ ਦੱਸਾਂ ਹਾਲ ਜੋ ਦਿਲ ਦਾ ਹੈ, ਰਾਜਾ ਸ਼ਬਦ ਸਭ ਤੋਂ ਮਿੱਠਾ। ਰਾਜਾ ਰਾਜਾ ਕਹਿ ਕੇ, ਰਾਜਾ ਸਾਹਿਬ ਰਾਜਾ ਸਾਹਿਬ ਕਹਿ ਕੇ ਦਿਲ ਨੂੰ ਸਕੂਨ ਜਿਹਾ ਮਿਲਦਾ ਹੈ। ਰਾਜਾ ਸਾਹਿਬ ਰਾਜਾ ਸਾਹਿਬ ਕਹਿ ਕੇ ਦਿਲ ਨੂੰ ਸਕੂਨ ਜਿਹਾ ਮਿਲਦਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣੀ ਹੈ। ਸਾਥੀਓ, ਇਸ ਸਮੇਂ ਅਸੀਂ ਕਰਿਆਮ ਵਿਖੇ ਮੌਜੂਦ ਹਾਂ ਔਰ ਇੱਥੇ ਜਿਹੜੀ ਸੇਵਾ ਚੱਲ ਰਹੀ ਹੈ, ਜਿਹਦਾ ਜ਼ਿਕਰ ਅਸੀਂ ਪਿਛਲੇ ਦੋ ਤਿੰਨ ਦਿਨ ਤੋਂ ਕਰ ਰਹੇ ਸੀਗੇ। ਔਰ ਮੈਨੂੰ ਇੱਥੇ ਪਹੁੰਚ ਕੇ ਇੱਕ ਗੱਲ ਯਾਦ ਆਈ, ਕਹਿੰਦੇ ਕਿ ਕੁਝ ਲੋਕ ਜਿਹੜੇ ਮਾੜਾ ਕੰਮ ਕਰਦੇ ਨੇ ਉਹ ਸੀਸੀਟੀਵੀ ਕੈਮਰਿਆਂ ਤੋਂ ਵੀ ਬਚਦੇ ਨੇ ਕਿ ਕਿਤੇ ਸਾਨੂੰ ਕੋਈ ਦੇਖ ਨਾ ਲਵੇ, ਪਰ ਕੁਝ ਲੋਕ ਜਿਹੜੇ ਨਿਸ਼ਕਾਮ ਸੇਵਾ ਕਰਦੇ ਨੇ ਉਹ ਇਸ ਕਰਕੇ ਸ਼ਾਂਤ ਹੁੰਦੇ ਨੇ, ਇਸ ਕਰਕੇ ਸਬਰ ਚ ਹੁੰਦੇ ਨੇ ਕਿ ਰੱਬ ਸਾਨੂੰ ਦੇਖ ਰਿਹਾ, ਉਹ ਕਿਤੇ ਨਾ ਕਿਤੇ ਸਾਨੂੰ ਦੇਖ ਰਿਹਾ ਔਰ ਜੋ ਵੀ ਹੋ ਰਿਹਾ ਉਹਦੀ ਬਲੇਸਿੰਗਸ ਨਾਲ ਹੋ ਰਿਹਾ। ਉਹ ਕਿਹਾ ਵੀ ਜਾਂਦਾ ਹੈ ਨਾ ਕਿ ਜਿਹੜਾ ਪੱਥਰ ਹੈ ਜੇ ਪਰਬਤ ਤੋਂ ਜੁਦਾ ਹੋ ਜਾਵੇ ਤਾਂ ਉਹ ਬਚਦਾ ਨਹੀਂ, ਜੇ ਪੱਤਾ ਰੁੱਖ ਤੋਂ ਜੁਦਾ ਹੋ ਜਾਵੇ ਤਾਂ ਬਚਦਾ ਨਹੀਂ, ਤੇ ਜੇ ਬੰਦਾ ਰੱਬ ਤੋਂ ਜੁਦਾ ਹੋ ਜਾਵੇ ਉਹ ਵੀ ਬਚਦਾ ਨਹੀਂ। ਦੁਨੀਆ ਤੇ ਸਿਰਫ ਇੱਕੋ ਹੀ ਥਾਂ ਹੈ ਜਿੱਥੇ ਰੱਬ ਨਹੀਂ ਹੈ, ਉਹ ਜਦ ਤੁਹਾਡੀ ਸੋਚ 'ਚ ਹੰਕਾਰ ਆ ਜਾਂਦਾ। ਪਰ ਜਿਹੜੇ ਸੇਵਾਦਾਰ ਹੁੰਦੇ ਆ ਉਹਨਾਂ ਨੂੰ ਪਤਾ ਕਿ ਉਹ ਆਪ ਕਰਾ ਰਿਹਾ, ਉਹ ਆਪ ਸੇਵਾ ਲੈ ਰਿਹਾ, ਤੇ ਜਦੋਂ ਸੇਵਾ ਨਿਸ਼ਕਾਮ ਹੁੰਦੀ ਆ ਉਹਦੇ 'ਚ ਉਹ ਰਾਜੀ ਹੁੰਦਾ। ਕਰਿਆਮ ਵਿਖੇ ਮੌਜੂਦ ਆ ਪੰਜਾਬ ਟੂਰ ਐਂਡ ਟਰੈਵਲ, ਜਿਹੜੇ ਟੈਕਸੀ ਵਾਲੇ ਵੀਰ ਨੇ, ਇਹ ਹਰ ਸਾਲ ਸੇਵਾ ਕਰਦੇ। ਪਚਾਸੀਵੀਂ ਜਿਹੜੀ ਬਰਸੀ ਦੇ ਉੱਤੇ ਰਾਜਾ ਸਾਹਿਬ ਮਜਾਰੇ ਜੀ ਦੀ ਬਰਸੀ ਦੇ ਉੱਤੇ, ਨਾਵ ਕੰਵਲ ਸ਼੍ਰੀ ਰਾਜਾ ਸਾਹਿਬ ਜੀ ਦੀ ਬਰਸੀ ਦੇ ਉੱਤੇ, ਪਚਾਸੀਵੀਂ ਬਰਸੀ ਦੇ ਉੱਤੇ ਇਹ ਫਿਰ ਤੋਂ ਸੇਵਾ ਸ਼ੁਰੂ ਹੋਈ ਹੈ। ਤਿੰਨ ਦਿਨ ਨਿਰੰਤਰ ਰਹਿਣੀ ਹੈ। ਔਰ ਜਿਵੇਂ ਸਰਪੰਚ ਸਾਹਿਬ ਕਹਿੰਦੇ ਹੁੰਦੇ ਆ ਕਿ ਗੱਡੀ ਦੀ ਕਿਸ਼ਤ ਚਾਹੇ ਪੰਜਾਹ ਹਜ਼ਾਰ ਦੀ ਆ, ਚਾਹੇ ਲੱਖ ਦੀ, ਚਾਹੇ ਉਸ ਤੋਂ ਜ਼ਿਆਦਾ, ਜਿਹੜਾ ਤਿੰਨ ਦਿਨ ਸੇਵਾ ਕਰਦਾ ਸਾਲ ਭਰ ਉਹਦੀ ਗੱਡੀ ਨਹੀਂ ਖੜਦੀ।
ਚਾਹੇ ਲੱਖ ਦੀ ਆ।
ਤਾਂ ਰਾਜਾ ਸਾਹਿਬ ਜੀ ਦੇ ਜਿਹੜਾ ਮੇਲਾ ਆ, ਬਰਸੀ ਦਾ ਸਮਾਗਮ ਹੈ, ਉਹਦੇ ਉੱਤੇ ਹੁਣ ਕਿੰਨੀਆਂ ਕੁ ਗੱਡੀਆਂ ਨੇ, ਮੈਂ ਚਾਹੁੰਦਾ ਇੱਕ ਵਾਰੀ ਡਿਟੇਲ ਦੇ ਦਿਓ।
ਦੇਖੋ, ਪਹਿਲਾਂ ਤਾਂ ਰਾਜਾ ਭਲੀ ਕਰ ਭਲੀ, ਔਰ ਇੰਨੀ ਕੁ ਦਿਲੋਂ ਪ੍ਰਸ਼ੰਸਾ ਹੁੰਦੀ ਹੈ ਸਾਡੀ ਪੀਬੀ ਬੱਤੀ ਚੈਨਲ ਦੀ, dinesh suri ਦੀ ਤੇ ਤੁਹਾਡੀ ਪੂਰੀ ਕੈਮਰਾਮੈਨ ਪੂਰੀ ਟੀਮ ਦੀ, ਔਰ ਕੇ ਜੀ ਵੀ ਜੋ ਤੁਹਾਡੇ ਨਾਲ ਹੁਣ ਨਵੇਂ ਜੁੜੇ। ਇੰਨੀ ਕੁ ਸੂਰੀ ਸਾਹਿਬ ਮਨ ਤਿੰਨਾਂ ਦਿਨਾਂ 'ਚ ਖੁਸ਼ ਹੁੰਦਾ ਕਿ ਰਾਜਾ ਭਲੀ ਕਰ ਭਲੀ ਕਹਿ ਕਹਿ ਕੇ ਦੁਨੀਆ ਨਿਹਾਲ ਹੋਈ ਪਈ ਆ। ਸਾਡੇ ਲਗਭਗ ਅੱਗੇ ਲਗਭਗ ਦੋ ਸੌ ਗੱਡੀ ਚੱਲਦੀ ਹੁੰਦੀ ਆ, ਸਾਡੇ ਇਸ ਵੇਲੇ ਅੱਜ ਸਵੇਰ ਤੋਂ ਪਹਿਲਾਂ ਹੀ ਦਿਨ ਸੀ, ਦੋ ਸੌ ਪੋਸਟਰ ਪਹਿਲਾਂ ਬਣਾਇਆ ਸੀਗਾ ਗੱਡੀਆਂ ਵਾਲਾ ਜਿਹੜਾ ਬੋਂਡ ਤੇ ਲੱਗੇ ਹੋ ਨਾ, ਉਹ ਦੋ ਸੌ ਪੋਸਟਰ ਪੂਰਾ ਖਤਮ ਹੋ ਗਿਆ। ਹੁਣ ਰਾਜੂ ਨੂੰ ਕਹਿ ਕੇ ਭਾਜੀ ਨੂੰ ਹੋਰ ਬਣਵਾਇਆ। ਇਸ ਸਾਲ ਮੈਨੂੰ ਲੱਗਦਾ ਵੀ ਸਾਡੇ ਇੱਥੋਂ ਹੀ ਤਿੰਨ ਸੌ ਗੱਡੀ ਚੱਲੂਗੀ।
ਲਗਭਗ ਹਰ ਦੇਖੋ ਰਾਜੇ ਦੀ, ਦੇਖੋ ਆਪੇ ਹੀ ਰਾਜੇ ਦਾ ਹੁਕਮ ਆ, ਪਤਾ ਨਹੀਂ ਉਹ ਕਿਹੜੇ ਵੀਰ ਨੂੰ ਐਨ ਆਰ I ਨੂੰ ਹੁਕਮ ਲਾਉਂਦਾ।
ਧੰਨ ਧੰਨ ਕਰਾਤੀ ਰਾਜੇ ਨੇ।
ਮੇਰਾ ਭੰਗਲਾ, ਕਰਿਆਮ, ਹਾਂਸਰੋਂ, ਕਟਾਰੋਂ,
ਮਤਲਬ ਆਪਾਂ ਕਹੀਏ ਕਿ ਧੰਨ ਧੰਨ ਨਾਮ ਕਬਲ ਰਾਜਾ ਸਾਹਿਬ ਮਜਾਰਾ ਜੀ ਦੀ ਪੂਰੀ ਕਿਰਪਾ।
ਮੈਂ ਕਹਿੰਦਾ ਜੀ ਇੰਨੀ ਕੁ ਕਿਰਪਾ ਆ, ਸੈਨ ਚੱਕ ਜਿੰਨੇ ਆਲੇ ਦੁਆਲੇ ਦੇ ਪਿੰਡ ਵਾ, ਜਾਣੀ ਕੋਈ ਵੀ ਕਹਿਣ ਦੀ ਗੱਲ ਹੀ ਨਹੀਂ ਹੈ, ਇੰਨੀ ਰਾਜੇ ਦੀ ਕਿਰਪਾ। ਅਸੀਂ ਮੈਂ ਸੋਚਦਾ ਹੁੰਦਾ ਵੀ ਇੰਨੀ ਗੱਡੀ ਕਿੱਦਾਂ ਹੈਂਡਲ ਹੋਊਗੀ, ਜਾਨੂੰ ਉਹਦੇ ਫੋਨ ਆ ਜਾਂਦਾ, ਭਾਜੀ ਮੇਰੇ ਵੱਲੋਂ ਇੰਨੀ ਸੇਵਾ ਗੁਪਤ, ਮਹਾਰਾਜ ਵੱਲੋਂ ਇੰਨੀ ਕੁ ਰਾਜੇ ਦੀ ਕਿਰਪਾ ਆ।
ਅੱਛਾ, ਕਿਹੜੇ ਕਿਹੜੇ ਪਿੰਡ ਤੋਂ ਸੰਗਤ ਆ ਰਹੀ ਹੈ ਜਾਂ ਕਿਹੜੇ ਕਿਹੜੇ ਪਿੰਡ ਤੱਕ ਤੁਸੀਂ ਪਹੁੰਚ ਕਰਦੇ ਪਏ ਹੋ?
ਦੇਖੋ ਅਸੀਂ ਆਸ ਆਲ ਓਵਰ ਸਾਰੇ ਸਾਰੇ ਹੀ ਨਵਾਂਸ਼ਹਿਰ ਬਲਾਕ, ਕੋਈ ਵੀ ਸਾਨੂੰ ਬਲਾਚੌਰ, ਰਾਹੋਂ, ਮਾਛੀਵਾੜਾ, ਇੱਧਰ ਫਗਵਾੜਾ, ਇੱਧਰ ਗੜ੍ਹਸ਼ੰਕਰ, ਕੋਈ ਵੀ ਸਾਨੂੰ ਫੋਨ ਕਰ ਦੇਵੇ, ਪੰਦਰਾਂ ਮਿੰਟਾਂ ਦੇ ਵਿੱਚ ਉਹਨਾਂ ਦੇ ਪਿੰਡ ਗੱਡੀ
ਇਹਦਾ ਸਿਸਟਮ ਅਰੇਂਜ ਕੀਤਾ ਹੈ।
ਅਰੇਂਜ ਕੀਤਾ। ਉਧਰੋਂ ਸਾਡੇ ਚਾਰ ਮੁੰਡੇ ਸੇਵਾ ਕਰਦੇ ਆ ਪੱਕੇ, ਉਹ ਸਾਨੂੰ ਫੋਨ ਕਰਨ, ਉੱਥੇ ਸਾਡੀਆਂ ਗੱਡੀਆਂ ਦੇ ਮੂਹਰੇ ਟੈਗ ਲੱਗਾ ਪੰਜਾਬ ਟੂਰ ਟਰੈਵਲ ਦਾ, ਉਹਦੇ ਥੱਲੇ ਮੇਰਾ ਨੰਬਰ ਵਾ, ਉਸੇ ਵੇਲੇ ਉੱਥੇ ਮੇਰੇ ਮੁੰਡੇ ਗੱਡੀ ਭਰਾ ਕੇ ਭੇਜ ਦਿੰਦੇ।
ਤੇ ਇੱਕੀ, ਬਾਈ, ਤੇਈ ਨੂੰ ਇਹ ਸੇਵਾ ਨਿਰੰਤਰ ਰਹੇਗੀ।
ਹਾਂ, ਤਿੰਨ ਦਿਨ ਅੱਜ ਦਾ ਚੱਲਦੀ, ਅੱਜ ਰਾਤ ਚੱਲਣੀ ਗਿਆਰਾਂ ਵਜੇ ਤਾਈਂ, ਕੱਲ੍ਹ ਨੂੰ ਸਾਰਾ ਦਿਨ, ਕੱਲ੍ਹ ਨੂੰ ਰਾਤ ਗਿਆਰਾਂ ਵਜੇ ਤਾਈਂ, ਪਰਸੋਂ ਨੂੰ ਫੇਰ ਸਾਰਾ ਦਿਨ।
ਹੁਣ ਇੱਥੇ ਸੰਗਤ ਵੀ ਮੌਜੂਦ ਰਹਿੰਦੀ ਹੈ।
ਸੰਗਤ ਚੌਵੀ ਘੰਟੇ ਦੇਖੋ, ਸਾਰੀ ਸੰਗਤ ਨਾਲ ਗੱਲਬਾਤ ਕਰੋ, ਬੈਠੋ ਇਹਨਾਂ ਨੂੰ ਵੀ।
ਜੀ।
ਔਰ ਸਾਡਾ ਰਾਜਾ ਸਾਹਿਬ ਦਾ ਦਰਬਾਰ ਵਾ,
ਲੰਗ ਜੀ, ਲੰਗਰ ਦਾ ਵੀ ਖਾਸ ਪ੍ਰਬੰਧ ਹੈ।
ਲੰਗਰ ਦਾ ਚੌਵੀ ਘੰਟੇ ਰਾਜੇ ਦਾ ਲੰਗਰ, ਰਸੋਖਾਨੇ ਦਾ ਲੰਗਰ ਇਦਾਂ ਦਾ ਆ।
ਜਦ ਆਏ ਰਾਜੇ ਦੇ ਦਰ ਤੇ ਆ।
ਦੇਖੋ ਰਾਜੇ ਨੇ ਕਿਰਪਾ ਜਿਹੜੀ, ਇਹ ਗੱਡੀਆਂ ਮੈਨੂੰ ਲਾਉਂਦੇ ਨੂੰ ਵੀਹ ਸਾਲ ਹੋ ਗਏ ਆ, ਪਰ ਜਿਹੜਾ ਲੰਗਰ ਮੈਂ ਦੋ ਹਜ਼ਾਰ ਕਰੋਨਾ ਤੋਂ ਸ਼ੁਰੂ ਕੀਤਾ, ਦੋ ਹਜ਼ਾਰ ਵੀਹ ਤੋਂ, ਉਹ ਵੀ ਇਦਾਂ ਦੀ ਹੁਕਮ ਹੋਇਆ ਰਾਜੇ ਦਾ ਕਿ ਕਹਿਣ ਦੀ ਗੱਲ ਹੀ ਨਹੀਂ ਹੈ। ਮੈਂ ਉਹੀ ਦੋ ਹਜ਼ਾਰ ਤੇਈ ਵਾਲਾ ਫੇਰ ਕਹਿਣਾ ਚਾਹਨਾ ਮੜ ਜਾ ਕਿ ਜਿਹੜਾ ਤਿੰਨ ਦਿਨ ਗੱਡੀ ਦੀ ਸੇਵਾ ਕਰ ਗਿਆ ਦਿਲੋਂ, ਜਿਹਨੇ ਨਾ ਆਪਣੇ ਮਨ 'ਚ ਖੋਟ ਕੀਤੀ ਵੀ ਤੇਲ ਪਵਾ ਲੈਣਾ ਤਾਂ ਗੇੜਾ ਲਾਣ ਚੱਲ ਜਾਣਾ, ਉਹਦਾ ਤਾਂ ਨਹੀਂ ਹੋਣਾ ਕੁਝ ਵੀ। ਜਿਹਨੇ ਤਿੰਨ ਦਿਨ ਦਿਲੋਂ ਸੇਵਾ ਕਰਤੀ, ਉਹਦਾ ਸਾਲ ਭਰ ਗੱਡੀ ਨਹੀਂ ਖੜਦੀ ਉਹਦੀ, ਉਹਦਾ ਲੇਖਾ ਸਾਹਿਬ ਨਾਲੇ ਨਾਲ ਕਰੀ ਜਾਂਦਾ।
ਉਹ ਬਕਾਇਆ ਨਹੀਂ ਰੱਖਦਾ, ਉਹ ਬਕਾਇਆ ਨਹੀਂ ਰੱਖਦਾ
ਮੈਂ ਕਹਿੰਦਾ ਇੱਕ ਰੁਪਈਆ ਵੀ ਬਕਾਇਆ ਰਾਜਾ ਵੀਹ ਮੋੜੂਗਾ ਇੱਕ ਦੇ, ਆਹ ਕਿਰਪਾ ਰਾਜੇ ਦੀ।
ਜੀ। ਜੀ, ਇੱਕ ਆਪਾਂ ਇੱਕ ਵਾਰੀ ਦਰਬਾਰ ਦਿਖਾ ਦਈਏ, ਆਜੋ।
ਦਰਬਾਰ ਦਾ ਹਾਲ
ਧੰਨ ਧੰਨ ਇੱਕ ਸੌ ਅੱਠ ਹਜ਼ੂਰ ਸ਼੍ਰੀ ਨਾਵ ਕਬਲ ਰਾਜਾ ਸਾਹਿਬ ਜੀ ਮਹਾਰਾਜ, ਉਹਨਾਂ ਦੇ ਇੱਥੇ ਦਰਬਾਰ ਬਣਾਇਆ ਗਿਆ, ਪ੍ਰਸ਼ਾਦ ਵੀ ਨਾਲ ਹੈ। ਔਰ ਤੁਸੀਂ ਇੱਥੇ ਆ ਕੇ ਮਹਿਸੂਸ ਕਰਦੇ ਹੋ ਕਿ ਇਹ ਜਿਹੜੇ ਉਸ ਰੰਗ 'ਚ ਰੰਗੇ ਹੋਏ ਆ, ਖੁਸ਼ਬੂ ਜਿਹੜੀ ਹੈ ਉਹ ਰੂਹ ਨੂੰ ਵੀ ਜਿਹੜਾ ਪਵਿੱਤਰ ਕਰਦੀ ਹੈ, ਰੂਹ ਤ੍ਰਿਪਤ ਹੁੰਦੀ ਹੈ। ਔਰ ਇੱਧਰ ਨਾਲ ਦੀ ਨਾਲ ਤੁਹਾਨੂੰ ਆਪਣਾ ਪੋਸਟਰ ਵੀ ਦਿਖਾ ਦਈਏ, ਇਹ 'ਚ ਵੀ ਸਰਪੰਚ ਸਾਹਿਬ ਬੜਾ ਸਹਿਯੋਗ ਕੀਤਾ ਇਹਨਾਂ ਨੇ।
ਇਹ ਸਾਡਾ
ਜੀ।
ਫੇਰ ਦਿਲੋਂ ਰਾਜੇ ਨੇ ਸਾਡੀ ਕਿਰਪਾ ਕੀਤੀ। ਅਸੀਂ ਸੂਰੀ ਸਾਹਿਬ, ਦਿਨੇਸ਼ ਸੂਰੀ ਦਾ ਸਾਡਾ ਨਿਊ ਗਾਣਾ ਰਾਜਾ ਰਾਜਾ ਕਹਿ
ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ।
ਰੋਜ਼ ਮਿਲਦੀ ਤਸੱਲੀ ਗਾਣਾ ਅਸੀਂ ਪਰਸੋਂ ਸਾਢੇ ਅੱਠ ਵਜੇ ਲਾਂਚ ਕੀਤਾ YouTube ਤੇ।
ਜੀ।
ਔਰ ਮੈਂ ਅੱਜ ਫੇਰ ਦਿਲੋਂ ਕਹਿੰਦਾ, ਜਿਹੜਾ ਕੋਈ ਦੇਖਣ ਤੋਂ ਰਹਿ ਗਿਆ, ਅੱਜ ਦਿਲੋਂ ਦੇਖੋ ਔਰ ਸ਼ੇਅਰ ਕਰੋ, ਕਮੈਂਟ ਕਰੋ।
ਤੇ ਬਿੱਲੇ ਭਾਜੀ ਦਾ ਧੰਨਵਾਦ ਹੈ,
ਬਿੱਲੇ ਬਾਈ ਦਾ ਦਿਲੋਂ ਧੰਨਵਾਦ ਵਾ, ਕਿਉਂਕਿ ਹਾਂਜੀ, ਕਿਉਂਕਿ ਉਹ ਸਾਡਾ ਸਾਥੀ ਆ।
ਬਿੱਲੇ ਨਿਊਜ਼ੀਲੈਂਡ ਵਾਲੇ ਦਾ।
ਔਰ ਪ੍ਰਮੋਟਰ ਰੱਖ ਲਓ, ਸਾਥੀ ਰੱਖ ਲਓ, ਉਹਦੇ ਪ੍ਰਮੋਟਰ ਰੱਖ ਲਓ।
ਪ੍ਰਮੋਟਰ ਹੈ ਜੀ।
ਬਾਕੀ ਪ੍ਰਮਾਤਮਾ ਹਰ ਐਨ ਆਰ I ਦੀ ਸਦਾ ਚੜ੍ਹਦੀ ਕਲਾ ਰੱਖੇ।
ਚੜ੍ਹਦੀ ਕਲਾ ਰੱਖੇ।
ਔਰ ਬਿੱਲੇ ਭਾਈ ਦਾ ਗਾਣੇ ਵਿੱਚੋਂ ਦਿਲੋਂ ਧੰਨਵਾਦ।
ਬਿੱਲੇ ਭਾਈ ਦਾ ਨਾਂ ਵੀ ਅਸੀਂ ਪੂਰਾ ਪਾਇਆ, ਬਿੱਲੇ ਨਿਊਜ਼ੀਲੈਂਡ ਉੱਤੇ ਨਿਗਾਹ ਰੱਖੀ ਤੂੰ ਸਵੱਲੀ ਹੈ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ ਹੈ।
ਬਿੱਲਾ ਨਿਊਜ਼ੀਲੈਂਡ ਸਵੱਲੀ। ਉਹ ਕੋਈ ਐਦਾਂ ਦੀ ਗੱਲ ਸੀ, ਦੋ ਦਿਨਾਂ 'ਚ ਰਾਜੇ ਦੀ ਕਿਰਪਾ ਹੋ ਗਈ ਬਿੱਲੇ ਤੇ,
ਵੇ ਹੱਥ ਤੇ ਸਰੋਂ ਜੰਮ ਜਾਂਦੀ ਹੈ ਜੀ।
ਦੋ ਦਿਨਾਂ 'ਚ। ਬੁਲਿਆ ਰਾਜਾ
ਜੈ ਰਾਜੇ ਦੀ, ਜੈ ਰਾਜੇ ਦੀ। ਅੱਛਾ ਅੱਛਾ, ਉਹ ਬੜੀ ਆਪਾਂ ਬਦਲ ਦੇਵੇ ਤਕਦੀਰ ਨਜ਼ਰ ਮੇਰੇ ਰਾਜੇ ਦੀ।
ਜੈ ਰਾਜੇ ਦੀ, ਰਾਜੇ ਦੀ। ਹਾਂ, ਇਹ ਦੇਖੋ, ਜਿਹੜਾ ਅਸੀਂ ਤਾਂ ਹੈਗੇ ਜੱਦੀ ਪੁਸ਼ਤੀ ਰਾਜੇ ਦੇ ਭਗਤ ਦਿਲੋਂ, ਕੋਈ ਹੋਰ ਨੂੰ ਵੀ ਤੁਸੀਂ ਪੁੱਛ ਕੇ ਦੇਖ ਲਓ ਵੀ ਇੰਨੀ ਕੁ ਰਾਜੇ ਦੀ ਕਿਰਪਾ ਹੈ, ਆਪੇ ਪਤਾ ਲੱਗੂ ਕਿੰਨੀ ਸੰਗਤ ਹੋ, ਜਿਹਨੂੰ ਮਰਜ਼ੀ ਪੁੱਛ ਲਓ।
ਹੂੰ। ਅੱਛਾ, ਇੱਕ ਇੱਕ ਹੋਰ ਗੱਲ, ਰਾਜਾ ਸਾਹਿਬ ਦੇ ਦੁਆਰੇ ਮੈਂ ਤਾਂ ਰੱਬ ਦੇਖਿਆ ਹਨਾ।
ਦੇਖਿਆ, ਬਿਲਕੁਲ ਦੇਖਿਆ ਜੀ।
ਕੁਝ ਲੋਕ ਉਹਨਾਂ ਨੂੰ ਰੱਬ ਕਿਤੇ ਨਜ਼ਰ ਹੀ ਨਹੀਂ ਆਉਂਦਾ, ਕੁਝ ਲੋਕ ਹਰ ਵੇਲੇ ਉਹਦੇ ਹੁਕਮ 'ਚ ਰਹਿੰਦੇ ਆ।
ਦੇਖੋ ਦੇਖੋ ਰਾਜੇ ਨਾਲ ਜਿਹੜਾ ਜੁੜ ਗਿਆ, ਸਾਨੂੰ ਤਾਂ ਚੌਵੀ ਘੰਟੇ ਰੱਬ ਦੀਂਦਾ ਸੀ ਰਾਜੇ ਦੇ ਦਰਬਾਰ ਤੇ।
ਹੂੰ।
ਉਹਦੀਆਂ ਦਰਬਾਰਾਂ ਰੱਬਾਂ ਦੀ ਕਿਰਪਾ ਨਾਲ ਆ ਸਾਰਾ ਕੁਝ ਜੱਗ ਸਜਿਆ ਆ, ਸਾਰੇ ਲੰਗਰ ਦਰਬਾਰ।
ਇਹ ਇੱਕ ਗੱਲ ਆਪਾਂ ਹੋਰ ਕਹਿਣਾ ਚਾਹੁੰਦੇ ਆ, ਹੇ ਮੇਰੇ ਰਾਜਾ ਸਾਹਿਬ ਜੀ, ਇਸ ਪਰਿਵਾਰ, ਇਸ ਘਰ ਪਰਿਵਾਰ ਤੇ ਹਮੇਸ਼ਾ ਆਪਣੀ ਮਿਹਰ ਭਰੇ ਹੱਥ ਰੱਖਿਓ ਜੀ। ਇਸ ਘਰ ਪਰਿਵਾਰ ਤੇ ਹਮੇਸ਼ਾ ਆਪਣਾ ਮਿਹਰ ਭਰੇ ਹੱਥ ਰੱਖਿਓ ਜੀ। ਆ ਜਿੰਨੇ ਇੱਥੇ ਸੰਗਤ ਬੈਠੀ ਹੈ ਇਹਨਾਂ ਤੇ ਮਿਹਰ ਭਰੇ ਹੱਥ ਰੱਖਿਓ ਜੀ। ਆ ਜਿੰਨੇ ਸਾਡੇ ਭੈਣ ਭਰਾ ਦੇਖ ਰਹੇ ਆ ਸਾਰਿਆਂ ਤੇ, ਦੇਸ਼ਾਂ ਵਿਦੇਸ਼ਾਂ 'ਚ,
ਜਿੰਨੇ ਜਿੰਨੇ ਐਨ ਆਰ I ਸਾਡੇ ਦੇਖ ਰਹੇ ਆ, ਉਹਨਾਂ ਤੇ ਤਾਂ ਪ੍ਰਮਾਤਮਾ ਰਾਜਾ ਸਾਡੇ ਨਾਲ ਵੀ ਜ਼ਿਆਦਾ ਹੱਥ ਰੱਖਦਾ।
ਹਾਂ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਪੰਜਾਬ 'ਚ ਵੀ ਬਹਿ ਕੇ ਦੇਖ ਰਹੇ ਆ, ਨਵੇਂ ਸ਼ਹਿਰ 'ਚ ਵੀ ਬਹਿ ਕੇ ਦੇਖ ਰਹੇ ਆ, ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਅੱਛਾ, ਇੱਕ ਗੱਲ ਤੁਸੀਂ ਹੋਰ ਦੱਸੀ ਕਿ ਪਿੰਡਾਂ ਤੋਂ ਬੀਬੀਆਂ ਆਉਂਦੀਆਂ ਕਈ ਵੇਲੇ, ਫਿਰ ਇੱਥੇ ਸਕਰੀਨ ਤੇ ਵੀ ਉਹ ਦਰਸ਼ਨ ਕਰ ਲੈਂਦੀਆਂ।
ਆਹ ਦਰੀਆਂ ਐਸੇ ਵੇਲੇ ਵਿਛਾਈਆਂ ਜੀ ਹੁਣ ਸ਼ਾਮ ਦੇ ਛੇ ਵੱਜ ਗਏ ਆ, ਸੱਤ ਵਜੇ ਰਾਤ ਦਾ ਦਰਬਾਰ ਸ਼ੁਰੂ ਹੋਣਾ।
ਹਾਂ, ਜਿਹੜੇ ਜਿਹੜੇ ਭੀੜ ਕਰਕੇ ਕਈ ਵੇਲੇ ਨਹੀਂ ਵੀ।
ਨਹੀਂ ਜਾ ਹੁੰਦਾ, ਕਈ ਸਿਆਣੀਆਂ ਬੀਬੀਆਂ ਉੱਥੇ ਨਹੀਂ ਜਾ ਹੁੰਦਾ, ਉਹਨੀ ਇੱਥੇ ਇਹ ਸਕਰੀਨ ਸਪੈਸ਼ਲ ਪਿਛਲੇ ਸਾਲ ਦੀ ਸ਼ੁਰੂ ਕੀਤੀ।
ਹਾਂ, ਹੂੰ।
ਤੁਸੀਂ ਸ਼ਾਮ ਨੂੰ ਦੇਖ ਲਿਓ ਸੱਤ ਵਜੇ, ਮੈਂ ਤੁਹਾਨੂੰ ਕਲਿੱਪ ਬਣਾਉਂਗਾ ਪਾ ਕੇ। ਇੱਥੇ ਸਾਰਾ ਕਰਿਆਮ, ਭੰਗਲਾ, ਸੈਂਚਕ, ਹਾਂਸਰੋਂ ਪ੍ਰੋਗਰਾਮ।
ਇਹ ਕਿੰਨੇ ਇੰਚ ਦੀ ਸਕਰੀਨ ਹੈ?
ਇਹ ਸਕਰੀਨ ਚੌਦਾਂ ਬਾਈ ਬਾਰਾਂ ਦੀ ਹੈ ਜੀ।
ਹੂੰ ਹੂੰ
ਚੌਦਾਂ ਇਹਦੀ ਚੌੜਾਈ ਆ, ਬਾਰਾਂ ਫੁੱਟ ਉੱਚੀ ਹੈ ਜੀ ਇਹ।
ਜੀ।
ਸਕਰੀਨ, ਡੀਜੇ, ਆਵਾਜ਼ ਪ੍ਰੋਪਰ ਆਊਗੀ ਸਾਰੀ।
ਰਾਜਾ ਰਾਜਾ ਹੋਈ ਪਈ ਹੈ।
ਰਾਜਾ ਰਾਜਾ ਸੀ। ਹੁਣ ਦਿਨੇਸ਼ ਸੂਰੀ ਦਾ ਜਿਹੜਾ ਗਾਣਾ ਆ ਆਪਣੀ ਟੀਮ ਦਾ, ਉਹ ਹੁਣ ਅਸੀਂ ਲਾਣਾ ਨਗਰ ਕੀਰਤਨ ਪੂਰਾ ਹੋਏ ਤੇ ਫਿਰ ਸਾਰੇ ਵੀਰ ਦੇਖੋਗੇ, ਜਿੰਨਿਆਂ ਨੇ ਉਦੋਂ ਮੋਬਾਈਲਾਂ ਤੇ ਦੇਖਿਆ ਉਹ ਸਾਰੇ ਹੁਣ ਦੇਖੋਗੇ।
ਹੂੰ ਤੇ ਫਿਰ ਉਹੀ ਹੈ ਨਾ ਕਿ ਧੰਨ ਧੰਨ ਹਜੂਰ ਸ਼੍ਰੀ ਨਾਭ ਕਬਲ ਰਾਜਾ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੋਈ ਪਈ
ਦੇਖੋ, ਮਹਾਰਾਜ ਦੀ ਕਿਰਪਾ ਇੰਨੀ ਕੁ ਆ, ਬਸ ਕਹਿਣ ਦੀ ਗੱਲ ਨਹੀਂ, ਹਰ ਬੰਦੇ ਨੂੰ ਮਨੋਂ ਮਨੋਂ ਪਤਾ ਲੱਗ ਜਾਣਾ ਕਿ ਕਿੰਨੀ ਰਾਜੇ ਦੀ ਕਿਰਪਾ ਹੈ।
ਜੀ। ਕਰ ਲਈਏ ਗੱਲ ਇਹਨਾਂ ਨਾਲ
ਕਰੋ ਕਰੋ ਕਰੋ।
ਜੀ। ਭਾਜੀ, ਕਾਲੇ ਭਾਜੀ, ਦੋ ਆਪਣੇ ਵਿਚਾਰ, ਕਿੰਨੀ ਰੂਹ ਖੁਸ਼ ਹੈ, ਕਿਉਂਕਿ ਜ਼ਿੰਦਗੀ ਦਾ ਸਫ਼ਰ ਬਹੁਤ ਲੰਬਾ, ਪਰ ਜਿਹੜੇ ਆ ਤਿੰਨ ਦਿਨ ਹੁੰਦੇ ਆ ਇਹ ਬਹੁਤ ਖੁਸ਼ੀ ਲੰਘਦੇ ਆ।
ਬਹੁਤ ਵਧੀਆ, ਬਹੁਤ ਵਧੀਆ, ਖੁਸ਼ੀ ਨਾਲ ਲੰਘਦੇ ਜੀ, ਬਹੁਤ ਵਧੀਆ। ਜੈ ਰਾਜੇ ਦੀ ਹੈ ਜੀ। ਕਦੇ ਸੋਚਿਆ ਨਹੀਂ ਸੀਗਾ ਜਿੰਨਾ ਕੁ ਸਾਨੂੰ ਮਿਲ ਗਿਆ ਜੀ, ਇੰਨਾ ਕੁ ਰਾਜੇ ਦੀ ਕਿਰਪਾ ਜੀ। ਪਤੇ ਕਹਿਣਾ ਚਾਹਾਂਗੇ ਕੱਲ ਰਾਜ ਹੋ ਰਿਹਾ ਜੀ, ਪੂਰਾ ਹੋ ਰਿਹਾ ਜੀ, ਐਨ ਮਾਲਕ ਦੀ ਕਿਰਪਾ ਜੀ ਪੂਰੀ।
ਇਹ ਰਾਜੇ ਦੇ ਰਾਜ 'ਚ ਰਾਜ ਹੋ ਰਿਹਾ।
ਜੈ ਰਾਜੇ ਦੀ, ਜੈ ਰਾਜੇ।
ਜੈ ਰਾਜੇ ਦੀ, ਕਹਿ ਰਾਜੇ ਦੀ। ਜੀ ਭਾਜੀ,
ਭਾਈ ਰਾਜੇ ਦੀ ਕਿਰਪਾ ਹੀ ਹੈ ਕਿ ਸੰਗਤ ਲੱਗੀ ਹੋਈ, ਸਾਰੀ ਸੇਵਾਦਾਰ ਬੈਠੇ ਆ ਜੀ। ਹਾਂਜੀ, ਗੱਡੀਆਂ ਲੱਗੀਆਂ ਜੀ ਮਹਾਰਾਜ ਦੀ ਕਿਰਪਾ ਨਾਲ ਜੀ।
ਗੱਡੀਆਂ ਆਈ ਜਾਂਦੀਆਂ ਜਾਈ ਜਾਂਦੀਆਂ।
ਆਈ ਜਾਂਦੀਆਂ, ਜਾਈ ਜਾਂਦੀਆਂ। ਹਾਂਜੀ ਹਾਂਜੀ, ਇਹਨਾਂ ਦਾ ਪਿਆਰ ਆ ਜੀ, ਇੱਦਾਂ ਬਣਾਈ ਰੱਖਿਆ ਜੀ ਸੇਵਾਦਾਰਾਂ ਨਾਲ, ਤੇ ਸੰਗਤ ਦਾ ਜੀ ਸਹਿਯੋਗ ਵੱਧ ਤੋਂ ਵੱਧ ਪੈ ਰਿਹਾ ਜੀ। ਹਾਂਜੀ ਹਾਂਜੀ, ਮਾਲਕ ਦੀ ਕਿਰਪਾ ਜੀ।
ਜੀ ਭਾਜੀ,
ਭਾਈ ਗੱਲ ਏਦਾਂ ਵੀ ਅਸੀਂ ਤਾਂ ਵਿਆਹ ਜਦੋਂ ਜਾਈਦਾ ਵਾ ਖੁਸ਼ੀ ਹੁੰਦੀ ਹੈ, ਅੱਜ ਇਹ ਤੋਂ ਦੁੱਗਣੀ ਖੁਸ਼ੀ ਆ। ਵਿਆਹ 'ਚ ਇੰਨੀ ਖੁਸ਼ੀ ਜਿੰਨੀ ਇੱਥੇ ਹੁੰਦੀ ਆ, ਇੰਨੇ ਖੁਸ਼ ਆ।
ਇਹ ਫਿਰ ਨਿਸ਼ਕਾਮ ਸੇਵਾ ਨਾ,
ਇਹ ਭਾਈ ਸੇਵਾ ਸਾਡੀ ਹੈ ਪੂਰੀ ਮਤਲਬ।
ਸੇਵਾ ਉਹ ਲੈ ਰਿਹਾ ਆ, ਦਿਖਾਈ ਜਰਾ।
ਹਾਂਜੀ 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 ਭਾਵੇਂ ਕਿੱਦਾਂ ਮਰਜ਼ੀ ਹੋ, ਥੋੜ੍ਹੀ ਕਰੋ, ਬਹੁਤੀ ਕਰੋ, ਬਸ ਸੇਵਾ ਕਰੋ, ਠੀਕ ਹੈ ਨਾ ਜੀ, ਬਸ ਆਹੀ।
ਸੇਵਾਦਾਰ, ਸੇਵਾ ਮਤਲਬ ਨਿਸ਼ਕਾਮ, ਦਾਰ ਮਤਲਬ ਕਰਨ ਵਾਲੇ। ਦੇਖੋ, ਤਨ ਮਨ ਧਨ ਨਾਲ ਸੇਵਾ ਕਰ ਰਹੇ ਆ, ਤਿੰਨੇ ਤਰੀਕੇ ਨਾਲ ਕਰ ਰਹੇ ਆ। ਜੀ ਭਾਜੀ, ਤਾਂ ਠੀਕ ਹੋ, ਤਸੱਲੀ ਹੈ, ਮਨ ਖੁਸ਼ ਹੈ?
ਪੂਰਾ ਖੁਸ਼ ਹੋ ਜੀ।
ਠੀਕ ਹੈ
ਤਿੰਨਾਂ ਦਿਨਾਂ ਦਾ ਪਤਾ ਨਹੀਂ ਲੱਗਦਾ ਜੀ ਸੇਵਾ ਕਰਦਿਆਂ ਨੂੰ।
ਜੀ।
ਜਾਂਦੇ।
ਆ ਸਾਡੀ ਧੀ ਤਾਂ ਮੇਰੇ ਖਿਆਲ ਆਪਣੇ ਗੀਤ 'ਚ ਵੀ ਆ ਗਈ ਹੈ।
ਇਹ ਦੋਵੇਂ ਆ ਗਏ।
ਦੇਖੀ ਸੀ, ਦੇਖੀ ਸੀ ਵੀਡੀਓ? ਠੀਕ ਹੈ। ਕੀ ਨਾ ਪੁੱਤ ਤੇਰਾ?
ਨਿਮਰਤ।
ਨਿਮਰਤ। ਤੁਹਾਡਾ ਪੁੱਤ?
ਏਕਮਵੀਰ।
ਠੀਕ ਲੱਗੀ ਵੀਡੀਓ, ਦੇਖ ਲਈ? ਚਲੋ ਠੀਕ ਹੈ ਜੀ। ਕੋਈ ਜੀ ਬਾਪੂ ਜੀ
ਹਾਂਜੀ, ਰਾਜਾ ਬਲੀ ਕਰ ਭਲੀ।
ਫਿਰ ਜੀ।
raja sahib ਦੀ ਸਾਡੇ ਦੁਆਬੇ ਤੇ ਬੜੀ ਕਿਰਪਾ ਹੈ। ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਸਾਡੇ raja sahib ਦਾ ਹੁੰਦਾ। ਉਹਦੇ ਉੱਤਮ ਨਾਲ ਸਾਡੇ ਸਰਪੰਚ ਸਾਹਿਬ ਸੰਦੀਪ ਸਿੰਘ, ਇਹਨਾਂ ਦੇ ਸਦਕਾ ਉਪਰਾਲਾ ਕਰਨ ਦਾ ਬਹੁਤ ਮਿਹਨਤ ਕਰਦੇ ਆ ਤੇ ਮਹਾਰਾਜ ਦੀ ਬੜੀ ਕਿਰਪਾ ਹੈ। ਅਸੀਂ ਤਾਂ ਬਹੁਤ ਪੁਰਾਣੇ ਇੱਥੋਂ, ਕਿਉਂ ਸਾਡੇ ਅਸੀਂ ਜਾਂਦੇ ਰਹੇ ਹਾਂ ਤੇ raja sahib ਚਲੋ ਦਰਸ਼ਨ ਤਾਂ ਨਹੀਂ ਹੋਏ ਤੇ ਉੱਦਾਂ ਬਹੁਤ ਵਧੀਆ ਆ, ਬੜੀ ਤਰੱਕੀ ਕੀਤੀ ਆ ਮਹਾਰਾਜ ਸੱਚੇ ਪਾਤਸ਼ਾਹ। ਸਾਡੇ ਜਿੰਨੇ ਵੀ ਮਤਲਬ ਇਹਨਾਂ ਦੀਆਂ ਜਿਹੜੇ ਬੰਦਿਆਂ ਤੇ ਕਿਰਪਾ, ਉਹ ਮਤਲਬ ਜੀ ਕਿਰਪਾ ਮਾਤਰ ਕਰਕੇ ਦਿਖਾਲਦੇ ਆ। ਜੇ ਅਸੀਂ ਸੰਗਤ ਸਾਡੀ ਜਾਂਦੀ ਆ, ਜੇ ਮਾ ਦੇਸ਼ ਪ੍ਰਦੇਸ਼ ਨੂੰ ਮਤਲਬ ਉਹ ਮਤਲਬ raja sahib ਮਤਲਬ ਉਹਨਾਂ ਦੇ ਜਹਾਜ਼ ਭਰ ਭਰ ਕੇ ਘੱਲਦਾ ਜੀ। ਬੜੀ ਕਿਰਪਾ ਜੀ ਮਹਾਰਾਜ ਰਾਜਾ ਸੱਚੇ ਪਾਤਸ਼ਾਹ ਸਾਰਿਆਂ ਨੂੰ ਜੀ ਖੁਸ਼ੀਆਂ ਬਖਸ਼ੇ ਜੀ।
ਹਾਂ, ਰਾਜਾ ਸਭ ਤੋਂ ਰਾਜ ਕਰਾਉਂਦਾ ਨਾ,
ਰਾਜਾ ਬਲੀ ਕਰ ਭਲੀ ਜੀ, ਹੈ ਵੀ ਰਾਜਾ ਤਾਂ ਹੈ ਵੀ ਇਦਾਂ ਹੀ ਆ ਜੀ, ਬਾਕੀਆਂ ਨੂੰ ਰਾਜਾ ਬਣਾਉਂਦਾ ਜੀ।
ਬਾਕੀਆਂ ਨੂੰ ਵੀ ਰਾਜੇ ਬਣਾਉਂਦਾ। ਜੀ ਭਾਜੀ, ਕੋਈ ਭਾਵ ਪ੍ਰਗਟ ਕਰਨਾ ਤੁਸੀਂ? ਚਲੋ ਠੀਕ ਹੈ, ਕਈ ਵੇਲੇ ਬੰਦੇ ਸੰਗ ਜਾਂਦੇ ਆ। ਠੀਕ ਹੈ ਜੀ।
ਜੀ। ਤਾਂ ਭੋਗ ਲਗਾਉਣ ਲੱਗੇ ਆ ਜੀ।
ਯਾਨੀ ਇਹਦੇ ਵਿੱਚ ਗੱਲ ਨਹੀਂ ਲਾਉਣੀ ਹੈ, ਬੰਦ ਰੱਖੀ।
ਮੈਂ ਮੈਂ ਲਾਈਵ ਚੱਲਦਾ, ਲਾਈਵ ਚੱਲਦਾ। ਸੋ ਸਾਡੇ ਵੀਰ ਅਨੂਪ ਜੀ ਹੋਣਾ ਵੱਲੋਂ ਭੋਗ ਲਗਾਇਆ ਜਾ ਰਿਹਾ ਔਰ ਪਰਮਾਤਮਾ ਅੱਗੇ ਇਹੀ ਅਪੀਲ ਹੈ ਕਿ ਸਭ ਨੂੰ ਮਹਾਰਾਜ ਤੰਦਰੁਸਤੀ ਬਖਸ਼ਣ, ਕੰਮਕਾਰ ਬਖਸ਼ਣ, ਚੰਗੀ ਸਿਹਤ ਬਖਸ਼ਣ ਔਰ ਸਭ ਦੇ ਅੰਗ ਸੰਗ ਸਹਾਈ ਰਹਿਣ। ਔਰ ਵੀਰੇ ਉਧਰਲੇ ਪਾਸੇ ਵੀ ਨਜ਼ਾਰਾ ਦਿਖਾ ਦਿਓ, ਅਲੌਕਿਕ ਨਜ਼ਾਰਾ, ਔਰ ਰੂਹ ਜਿਹੜੀ ਹੈ ਖੁਸ਼ ਹੋ ਜਾਂਦੀ ਹੈ, ਮਨ ਤ੍ਰਿਪਤ ਹੁੰਦਾ ਹੈ, ਮਨ ਦੀ ਭਟਕਣ ਮੁੱਕਦੀ ਹੈ। ਤਾਂ ਇਹ ਸਾਡੇ ਅਨੂਪ ਵੀਰ ਨੇ, ਸੇਵਾਦਾਰ ਨੇ। ਬਸ ਇੱਕ ਵਾਰੀ ਦਿਖਾ ਦੇਵਾਂ, ਮੈਂ ਪਹਿਲਾਂ ਦੱਸ ਹਟਿਆ ਕਿ ਸਭ ਤੋਂ ਵੱਡੀ ਪਦਵੀ ਹੈ ਨਿਸ਼ਕਾਮ ਔਰ ਸੇਵਾ। ਜਿਹੜੀ ਸੇਵਾ ਨਿਸ਼ਕਾਮ ਹੋ ਕੇ ਕਰਨੀ ਹੈ, ਸਭ ਤੋਂ ਵੱਡੀ ਪਦਵੀ ਹੈ।
ਦੇਖੋ ਦਿਲੋਂ ਹੁਣ ਲੰਗਰ ਦਾ ਤਿੰਨ ਵਜੇ ਭੋਗ ਲਵਾਈਦਾ, ਸਵੇਰ ਨੂੰ ਰਾਜੇ ਦੇ ਦਹੀਂ ਪਰੌਂਠੇ ਚੱਲਦੇ ਆ, ਦੁਪਹਿਰ ਨੂੰ ਲੰਗਰ ਚੱਲਿਆ, ਹਲਵਾ ਚੱਲਿਆ, ਹੁਣ ਫੇਰ ਨਵਾਂ ਲੰਗਰ ਤਿਆਰ ਹੋਇਆ ਰਾਤ ਲਈ।
ਅੱਛਾ, ਉੱਧਰ ਵੀ ਦੇਖੋ ਕਿੰਨੀਆਂ ਰੌਣਕਾਂ ਨੇ,
ਉਹ ਦੇਖੋ ਉੱਥੇ ਤਾਂ ਉੱਥੇ ਤਾਂ ਇਸ ਵੇਲੇ ਦਿਨੇਸ਼ ਸੂਰੀ ਜੀ ਤੇ ਕਲਾ ਵਰਸ ਰਹੀ ਹੈ ਔਰ ਇੰਨੀ ਗਰਮੀ 'ਚ ਵੀ ਨਹੀਂ ਕੋਈ ਐਦਾਂ ਲੱਗ ਰਿਹਾ ਵੀ ਜਿੱਦਾਂ ਉੱਦੇ ਬੈਠੇ ਆ ਸਾਰੇ, ਕੋਈ ਦੂਆ ਨਹੀਂ ਲੱਗਦਾ ਇੰਨੀ।
ਕਲਾ ਵਰਸ ਰਹੀ ਹੈ, ਉਹ ਠੰਡ ਵਰਤਾਂਦਾ ਨਾ,
ਦੇਖੋ ਉਹਦੇ ਹੁਕਮ ਦੇ ਵਿੱਚ ਬੈਠਣਾ ਤੇ ਰਜਾ 'ਚ ਬੈਠਣਾ,
ਹਾਂ ਉਹਦੀ ਰਜਾ 'ਚ ਬੈਠੇ ਆ
ਉਹਦੀ ਰਜਾ 'ਚ ਤਾਂ ਆਪਾਂ ਹਿੱਲੇ ਨਹੀਂ ਨਾ ਸਕਦੇ ਜੋ ਉੱਥੇ ਚੱਲ ਰਿਹਾ। ਕਿਰਪਾ ਇੰਨੀ ਹੋ ਰਹੀ ਹੈ, ਰਾਜਾ ਰਾਜਾ ਹੋ ਰਹੀ ਹੈ, ਰਾਜਾ ਭਲੀ ਕਰ ਭਲੀ ਦੀ ਕਿਰਪਾ ਹੀ ਬੜੀ ਹੈ ਜੀ।
ਜੀ। ਜੀ।
ਇੰਨੀ ਕਿਰਪਾ ਪ੍ਰਮਾਤਮਾ।
ਹੋ ਤੇ ਹੁਣ ਜਿਹੜੇ ਭੈਣ ਭਰਾ ਦੇਖ ਰਹੇ ਆ, ਜਿਹੜੇ ਇੱਥੇ ਆਉਣਾ ਚਾਹੁੰਦੇ ਆ, ਜਿਹੜੇ ਦੋ ਦਿਨ ਜਾ ਕੇ ਦਰਸ਼ਨ ਕਰਨਾ ਚਾਹੁੰਦੇ ਆ, ਜਿਹੜੇ ਚਾਹੁੰਦੇ ਕਿ ਸਾਡੀ ਵਾਰੀ ਵੀ ਆ ਜਾਵੇ, ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਕਹਿਣਾ ਇਹ ਹੈ ਜੀ, ਬੇਝਿਜਕ ਹੋ ਕੇ ਫੋਨ ਕਰੋ, ਦਸ ਮਿੰਟ 'ਚ ਗੱਡੀ ਜਿੱਥੇ ਮਰਜ਼ੀ ਪਿੰਡ ਹੋਵੇ।
ਨੰਬਰ ਕਿਹੜੇ ਆਪਾਂ ਇੱਕ ਵਾਰ ਦਿਖਾ ਦਈਏ
ਨੰਬਰ ਸਕਰੀਨ ਤੇ ਬਕਾਇਦਾ ਮੈਂ ਤੁਹਾਨੂੰ ਲਿਸਟ ਦਿਖਾ ਲੈਂਦਾ।
ਜੀ। ਇੱਧਰ ਆਪਣੇ ਆਪਣੇ ਪੋਸਟਰ ਤੇ ਨੰਬਰ ਹੈਗੇ ਆ?
ਪੋਸਟਰ ਤੇ ਪੋਸਟਰ ਤੇ ਨਹੀਂ, ਉਹ ਉਹ ਪਰੇ ਲੱਗਿਆ ਜੀ ਪੋਸਟਰ।
ਨਹੀਂ, ਇੱਥੇ ਹੈ ਨਹੀਂਗੇ। ਆ ਜਾਓ ਆਪਾਂ ਇੱਕ ਵਾਰੀ ਦਿਖਾ ਦਈਏ ਨੰਬਰ।
ਆਜੋ ਨਾਲੇ ਨੂਪ ਵੀਰੇ ਨਾਲ ਗੱਲ ਕਰ ਲੈਂਦੇ ਆ।
ਇੱਕ ਵਾਰੀ ਤੁਹਾਨੂੰ ਨੰਬਰ ਜਿਹੜੇ ਆ ਉਹ ਪੜ੍ਹਾ ਵੀ ਦਿੰਨੇ ਆ, ਦਿਖਾ ਵੀ ਦਿੰਨੇ ਆ, ਔਰ ਤੁਸੀਂ ਉਹਨਾਂ ਨੰਬਰਾਂ ਤੇ ਕਾਲ ਕਰ ਲੈਣੀ ਹੈ। ਤਾਂ ਧੰਨ ਧੰਨ ਹਜੂਰ ਸ਼੍ਰੀ ਨਾਭ ਕਵਲ ਰਾਜਾ ਜੀ ਮਹਾਰਾਜ ਜਿਹੜੀ ਇਹ ਚੁਰਾਸੀਵੀਂ ਬਰਸੀ ਦਾ ਸਮਾਗਮ ਹੈ, ਤਾਂ ਉਹਦੇ ਲਈ ਉਪਰਾਲੇ ਕੀਤੇ ਗਏ ਨੇ ਜੀ।
ਆਹ ਸਾਰੇ ਨੰਬਰ ਚੱਲਦੇ ਆ ਜੀ, ਜਿਹੜੇ ਮਰਜ਼ੀ ਨੰਬਰਾਂ ਤੇ ਫੋਨ ਕਰ ਦਿਓ।
ਬੋਲ ਦੋ ਇੱਕ ਵਾਰੀ, ਜਿਵੇਂ ਅਠਾਨਵੇਂ ਇੱਕ ਸੌ ਉਣੰਜਾ।
ਅਠਾਨਵੇਂ ਇਕਵੰਜਾ ਛਿਆਹਠ ਜ਼ੀਰੋ ਚੌਂਹਠ, ਨੜਿਨਵੇਂ ਇੱਕ ਅਠਵੰਜਾ ਚੌਂਹਠ ਪੰਜ ਤੇਈ, ਅਠਾਨਵੇਂ ਸੱਤ ਸਤਾਸੀ ਤੀਹ ਸੱਤ ਤਿਹੱਤਰ, ਚੁਰਾਨਵੇਂ ਇੱਕ ਤਿਹੱਤਰ ਜ਼ੀਰੋ ਬੱਤੀ ਸਤਾਰਾਂ, ਅਠਾਨਵੇਂ ਇੱਕ ਛਪੰਜਾ ਇਕਾਹਠ ਦੋ ਛਿਆਸੀ, ਅਠਾਨਵੇਂ ਸੱਤ ਪੈਂਹਠ ਪੈਂਹਠ ਸੱਤ ਸੌ ਵੀਹ, ਅਠਾਨਵੇਂ ਸੱਤ ਸੌ ਬਾਈ ਅੱਸੀ ਜ਼ੀਰੋ ਤਰਵੰਜਾ, ਅਠਾਨਵੇਂ ਸੱਤ ਸੱਤਰ ਪੱਚੀ ਨੌ ਛਿਹੱਤਰ।
ਜੀ। ਇੱਕ ਵਾਰੀ ਮੈਂ ਚਾਹੁੰਦਾ ਵਿਜੇ ਸਟਿਲ ਕਰਕੇ ਦਿਖਾ ਦਿਓ, ਤੁਸੀਂ ਸਕਰੀਨਸ਼ਾਟ ਲੈ ਲਓ ਇਹਨਾਂ ਨੰਬਰਾਂ ਦਾ। ਜਿਹੜੇ ਭੈਣ ਭਰਾ ਦੇਖ ਰਹੇ ਆ, ਜਿਹੜੇ ਇੱਛੁਕ ਨੇ, ਚਾਹਵਾਨ ਨੇ ਕਿ ਕੱਲ ਇਹਨਾਂ ਦੀ ਸੇਵਾ ਲੈ ਕੇ ਰਾਜਾ ਸਾਹਿਬ ਮਹਾਰਾਜ ਜੀ ਦੇ ਦਰਬਾਰ ਤੇ ਜਾਣਾ ਚਾਹੁੰਦੇ ਆ, ਉਹ ਸਕਰੀਨਸ਼ਾਟ ਲੈ ਲਓ ਤੇ ਇਹ ਜ਼ਰੂਰ ਤੁਹਾਡੇ ਨਾਲ ਰਾਬਤਾ ਕਰਨਗੇ, ਤੁਸੀਂ ਇਹਨਾਂ ਨਾਲ ਰਾਬਤਾ ਕਰ ਲਓ। ਬਾਪੂ ਖੁਸ਼ ਹੈ? ਹਮੇਸ਼ਾ ਆਸ਼ੀਰਵਾਦ ਰਹਿੰਦਾ। ਠੀਕ ਹੈ ਅੰਕਲ ਜੀ। ਜੀ,
ਬਿਲਕੁਲ ਠੀਕ ਵਾ।
ਤੁਹਾਨੂੰ ਜਦ ਵੀ ਦੇਖਦਾ ਐ ਲੱਗਦਾ ਲੱਕੀ ਨੇ ਅੱਜ ਤੋਂ ਤੀਹ ਸਾਲ ਬਾਅਦ ਏਦਾਂ ਹੋਣਾ।
ਮੇਰੇ ਵੱਲੋਂ ਜਿਹੜੀ ਇੱਕ ਸਾਡੇ ਏਰੀਏ ਦੇ ਜ਼ਿਲ੍ਹਾ ਮੈਨੇਜਮੈਂਟ ਡੀਸੀ ਸਾਹਿਬ ਨੂੰ ਇੰਨੀ ਕੁ ਬੇਨਤੀ ਆ ਕਿ ਸਾਡਾ ਜਿਹੜਾ ਮੇਲਾ ਹੈ ਸਾਰੇ ਵਰਲਡ 'ਚ ਆ, ਔਰ ਖਾਸ ਕਰਕੇ ਨਿਆਣੇ ਨੂੰ ਇੱਕ ਛੁੱਟੀ ਜ਼ਰੂਰ ਸਕੂਲਾਂ ਨੂੰ ਦਿੱਤੀ ਜਾਵੇ ਕਿ ਜਿਹੜੀ ਸਕੂਲਾਂ ਦੇ ਵਿੱਚ ਛੁੱਟੀ ਨਾ ਹੋਣ ਕਰਕੇ ਨਿਆਣੇ ਬਹੁਤ ਪਰੇਸ਼ਾਨ ਵਾ ਕਿ ਉਹ ਦੇਖ ਨਹੀਂ ਰਹੇ ਵਿਚਾਰੇ, ਅੱਜ ਵੀ ਕੱਲ੍ਹ ਵੀ।
ਮਾੜੇ ਦਿਖਾ ਦੀ ਜੀ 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 ਜੀ। ਉਹ ਲੈ ਤੁਹਾਡੀ ਗੱਲ ਸਾਹਮਣੇ ਆ ਗਈ, ਉਹ ਕਿੱਟਾ ਪਾ ਕੇ ਬੈਠੇ ਆ, ਦੇ ਦੇਣਾ
ਉਹ ਹੁਣ ਕਿੱਟਾਂ ਪਾ ਕੇ ਸਕੂਲੋਂ ਇੱਕੋ ਦੇ ਦੇਣ, ਪਰਸੋਂ ਦੀ ਪਰਸੋਂ ਦੀ ਦੇ ਦੇਣ ਸੈਚਰਡੇ ਵਾਲੇ।
ਜੀ। ਤੇ ਲੰਗਰ ਤਿਆਰ ਹੋ ਰਿਹਾ ਜੀ।
ਲੰਗਰ ਤਿਆਰ ਹੁੰਦਾ ਜੀ।
ਜੀ, ਸੇਵਾਦਾਰ ਦਿਖਾਓ ਜੀ।
ਸਾਡੀ ਸੇਵਾਦਾਰ ਸਾਡੀ ਫੈਮਿਲੀ ਆ ਇਹ,
ਇਹ ਇਹ ਸਾਡੇ ਪਰਿਵਾਰਕ ਮੈਂਬਰ ਨੇ ਸਾਰੇ, ਸਾਰੇ ਸੇਵਾਦਾਰ ਨੇ, ਨਿਸ਼ਕਾਮ ਸੇਵਾ ਕਰਦੇ ਨੇ।
ਸਾਡੇ ਪਰਿਵਾਰਕ ਮੈਂਬਰ ਹੀ ਆ ਜੀ ਸਾਰੇ। ਇਹ ਸਾਡੇ ਹਲਵਾਈ ਸਾਹਿਬ ਆ।
ਹਾਂਜੀ ਹਾਂਜੀ, ਹੁਣ ਵੀ ਚੱਲਣੇ ਜੀ ਰਾਤ ਦੇ ਬਾਰਾਂ ਵਜੇ ਤੇ ਜੀ।
ਅੱਛਾ, ਰਾਤ ਦੇ ਬਾਰਾਂ ਵਜੇ ਤੱਕ ਪਕੌੜੇ ਚੱਲਣੇ ਆ
ਹਾਂਜੀ, ਬਾਰਾਂ ਵਜੇ ਤੱਕ, ਚਲੋ ਬਾਰਾਂ ਤਾਂ ਵੱਜੇ ਜਾਣੇ ਆ ਜੀ।
ਜੀ।
ਸਵੇਰ ਨੂੰ ਸੱਤ ਵਜੇ ਫੇਰ ਦਹੀਂ ਪਰੌਂਠੇ ਚੱਲਣਾ।
ਠੀਕ ਹੈ,
ਇਹ ਰਾਜੇ ਦਾ ਲੰਗਰ ਤਿੰਨ ਦਿਨ ਇੱਦਾਂ ਹੀ ਰਹਿਣਾ ਜੀ।
ਠੀਕ ਹੈ ਜੀ।
ਗੱਡੀਆਂ ਦੀ ਸੇਵਾ ਤੇ ਰਾਜੇ ਦਾ ਲੰਗਰ, ਜਲ ਠੰਡਾ, ਚੌਵੀ ਘੰਟੇ ਚਾਹ।
ਜਲ ਦੀ ਸੇਵਾ ਵੀ ਹੈ। ਇਸ ਵਾਰ ਦੋ ਸੌ ਤੋਂ ਗੱਡੀਆਂ ਵੱਧ ਗਈਆਂ, ਤਿੰਨ ਸੌ।
ਦੇਖੋ ਗੱਡੀ ਐਤਕੀ ਤਿੰਨ ਸੌ ਹੋ ਗਏ, ਤਿੰਨ ਸੌ। ਮੈਂ ਦੋ ਸੌ ਕੈਲੰਡਰ ਪਹਿਲਾਂ ਬਣਾਇਆ ਸੀ, ਉਹ ਮੁੱਕ ਗਿਆ ਤੇ ਹੁਣ ਪੂਰਾ ਸੌ ਅੱਜ ਛਪਾਇਆ। ਬਾਕੀ ਕੁਛ ਅਨੂਪ ਨਾਲ ਗੱਲਾਂ ਰਾਜੇ ਦੀਆਂ ਕਰੋ।
ਜੀ ਜੀ ਮੈਂ ਮੈਂ ਦੱਸਣਾ ਚਾਹੁੰਦਾ ਕਿ ਸਰਪੰਚ ਸਾਹਿਬ ਨੇ ਦੋ ਸਾਲ ਪਹਿਲਾਂ ਕਿਹਾ ਸੀਗਾ ਕਿ ਜਿਹੜਾ ਤਿੰਨ ਦਿਨ ਗੱਡੀ ਇੱਥੇ ਸੇਵਾ ਚ ਲਾਉਂਦਾ, ਸਾਰਾ ਸਾਲ ਨਹੀਂ ਉਹਦੀ ਗੱਡੀ ਖੜਦੀ।
ਨਹੀਂ ਖੜਦੇ, ਨਹੀਂ ਖੜਦੇ।
ਅਸੀਂ ਉਤੋਂ ਇੱਕ ਪਹਿਰਾ ਬਣਾਇਆ ਸੀ ਮੈਂ ਕਿ ਚਾਈ ਚਾਈ ਸੰਗਤ ਨੂੰ ਗੱਡੀ 'ਚ ਬਿਠਾਵਾਂ ਮੈਂ, ਤਿੰਨ ਦਿਨ ਬਿਨਾਂ ਰੁਕੇ ਗੇੜੇ ਲਾਈ ਜਾਵਾਂ ਮੈਂ, ਸਾਰਾ ਸਾਲ ਐਸੀ ਫਿਰ ਗੱਡੀ ਮੇਰੀ ਚੱਲੀ।
ਹਾਂ ਬਿਲਕੁਲ ਬਿਲਕੁਲ।
ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਹੈ ਤਸੱਲੀ
ਦੇਖੋ ਤੁਹਾਡੇ ਪਹਿਰੇ, ਤੁਹਾਡੇ ਸ਼ਬਦ, ਰਾਜੇ ਦੀ ਕਿਰਪਾ ਹੈ ਹੀ ਬਹੁਤ।
ਜੀ।
ਉਹ ਤੁਹਾਡੇ ਚੈਨਲ ਨੇ, ਤੁਹਾਡੇ YouTube ਦੇ ਰਿਕਾਰਡ ਨੇ ਬੋਲਣਾ ਕਿ ਉਹ ਪਹਿਰਾ ਕਿੱਥੇ ਗਿਆ। ਰਾਜੇ ਦੀ ਕਿਰਪਾ ਨਾਲ ਸਾਡਾ ਏਦਾਂ ਦਿਨੋਂ ਦਿਨ ਚੜ੍ਹਨਾ।
ਉਹ ਹੁਣ ਪਹਿਰਾ ਵੀ ਕੱਟ ਕੇ ਪਾਉਣਾ ਆਪਾਂ।
ਹਾਂ।
ਸੋ ਧੰਨ ਧੰਨ ਨਾਭ ਕਵਲ ਜੀ। ਜੀ ਜੀ ਅਨੂਪ ਭਾਜੀ, ਤੁਹਾਡੇ ਭਾਵ ਜ਼ਰੂਰ ਜਾਣਨੇ ਚਾਹੁੰਦਾ ਮੈਂ।
ਜੀ ਜੀ ਆਓ ਜੀ।
ਤਾਂ ਰਾਜਾ ਸਾਹਿਬ ਮਹਾਰਾਜ ਜੀ ਦਾ ਜਿਹੜਾ ਸਮਾਗਮ ਚੱਲ ਰਿਹਾ, ਮੇਲਾ ਚੱਲ ਰਿਹਾ, ਪਚਾਸਵੀਂ ਬਰਸੀ ਚੱਲ ਰਹੀ ਹੈ, ਉਤਸ਼ਾਹ ਬਹੁਤ ਹੈ ਸੰਗਤ ਔਰ ਲੋਕਾਂ ਨੂੰ ਆ ਕੇ ਆਸਰਾ ਵੀ ਮਿਲਦਾ,
ਬਹੁਤ ਅੱਛਾ ਸੂਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਜੀ ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਤੁਹਾਡਾ ਆਉਣ ਤੇ ਸਵਾਗਤ ਕਰਦੇ ਹਾਂ, ਬਹੁਤ ਨਿੱਘਾ ਸਵਾਗਤ ਹੈ। ਬੜੀ ਮਿਹਰਬਾਨੀ, ਸਾਡੇ ਇੱਕ ਸੱਦੇ ਤੇ ਤੁਸੀਂ ਆ ਜਾਂਦੇ ਆ। ਬਾਕੀ ਜੇ ਰਾਜਾ ਸਾਹਿਬ ਦਾ ਤਾਂ ਦੇਖੋ ਹੁਣ ਆਪਣੇ ਆਪਣੇ ਇਲਾਕੇ 'ਚ ਤਾਂ ਤਕਰੀਬਨ ਆਪਣੇ ਕੀ ਸਾਰੇ ਪੰਜਾਬ 'ਚ ਸਭ ਨੂੰ ਪਤਾ ਲੱਗ ਗਿਆ ਕਿ ਕੀ ਉਹ ਮਹਾਨ ਸ਼ਖਸੀਅਤ ਸੀਗੇ, ਕੀ ਉਹਨਾਂ ਦੀ ਆਪਣਾ ਇੱਕ ਵਜੂਦ ਸੀ। ਸੋ ਅਸੀਂ ਖੁਸ਼ਕਿਸਮਤ ਹਾਂ ਵੀ ਸਾਨੂੰ ਰਾਜਾ ਸਾਹਿਬ ਨੇ ਇਸ ਗੱਲ ਲਈ ਚੁਣਿਆ ਵੀ ਅਸੀਂ ਇੱਥੇ ਉਹਨਾਂ ਦੀ ਸੰਗਤ ਨੂੰ ਉਹਨਾਂ ਦੇ ਦਰ, ਦਰ ਤੱਕ ਪਹੁੰਚਾਉਣ ਲਈ ਅਸੀਂ ਇੱਕ ਜ਼ਰੀਆ ਬਣ ਜਾਂਦੇ ਜੀ। ਸੋ ਅਸੀਂ ਰਾਜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਇੱਕ ਗੱਲ ਮੈਂ ਦਿਲੋਂ ਕਹਿਣਾ ਚਾਹੁੰਦਾ ਕਿ ਸਾਨੂੰ ਸਾਨੂੰ ਨਿੱਘ ਬੜਾ ਆਉਂਦਾ ਜੀ, ਸਾਨੂੰ ਬਹੁਤ ਸਵਾਦ ਆਉਂਦਾ ਜਦੋਂ ਅਸੀਂ ਲੋਕਾਂ ਦੀ ਸੇਵਾ ਕਰਦੇ।
ਠੰਡਕ ਵੀ ਹੈ ਤੇ ਨਿੱਘ ਵੀ ਹੈ।
ਨਿੱਘ ਵੀ ਹੈ ਜੀ। ਹਾਕਾਂ ਮਾਰ ਮਾਰ ਕੇ ਜਦੋਂ ਗੱਡੀਆਂ 'ਚ ਬਿਠਾਈਦਾ ਵੀ ਆ ਜਾਓ ਭੈਣ ਜੀ, ਆ ਜਾਓ ਮਾਤਾ ਜੀ, ਜਦੋਂ ਹਾਕਾਂ ਮਾਰੀਦੀਆਂ ਤਾਂ ਬੜਾ ਆਪਣੇ ਆਪ ਨੂੰ ਆਨੰਦ ਬੜਾ ਆਉਂਦਾ ਜੀ।
ਅੱਛਾ, ਇੱਕ ਮੈਂ ਹੋਰ ਦੇਖੀ ਜੀ ਗੱਲ, ਜਿਹੜੀਆਂ ਗੱਡੀਆਂ ਸੇਵਾ 'ਚ ਲੱਗੀਆਂ ਉਹ ਤਾਂ ਲੱਗੀਆਂ, ਸ਼ਹਿਰ 'ਚ ਮੈਂ ਕਈ ਵੱਡੀਆਂ ਵੱਡੀਆਂ ਗੱਡੀਆਂ ਦੇਖੀਆਂ, ਫੋਰਚੂਨਰ ਹੋ ਗਈ ਜਾਂ ਕਈ ਜਿਹੜੀਆਂ ਇੰਪੋਰਟਡ ਗੱਡੀਆਂ ਵੀ ਹੈ, ਉਹ ਵੀ ਸੇਵਾ ਤੇ ਲੱਗੀਆਂ।
ਹਾਂਜੀ ਬਿਲਕੁਲ ਬਿਲਕੁਲ ਜੀ। ਇਹ ਸਿਰਫ ਟੈਕਸੀ ਲਾਈਨ ਦੇ ਬੰਦੇ ਨਹੀਂ ਜੀ, ਅੱਗੇ ਹੋਇਆ ਸੀਗਾ ਵੀ ਅੱਗੇ ਸਿਰਫ ਟੈਕਸੀ ਲਾਈਨ ਦੇ ਬੰਦੇ ਜੁੜਦੇ ਸੀ।
ਹਾਂ, ਸਹੀ ਸ਼ਬਦ ਇਹ ਆ,
ਹੁਣ ਹਾਂਜੀ ਅੱਗੇ ਅੱਗੇ ਜਿਹੜੇ ਟੈਕਸੀ ਲਾਈਨ ਨਾਲ ਜੁੜੇ ਉਹ ਬੰਦੇ ਉਹ ਉਹ ਆਉਂਦੇ ਸੀ, ਸੇਵਾ ਕਰਦੇ ਸੀ, ਜਿੱਦਾਂ ਸੰਦੀਪ ਨੇ ਕਿਹਾ ਵੀ ਤਿੰਨ ਦਿਨ ਸੇਵਾ ਕਰਦੇ। ਹੁਣ ਨਾ ਜੀ ਉਸ ਗੱਲ ਨੂੰ ਸ਼ਾਇਦ ਦੇਖਦੇ ਆ ਜਾਂ ਰਾਜਾ ਸਾਹਿਬ ਦੀ ਕਿਰਪਾ ਹੋਈ ਕਿ ਪ੍ਰਾਈਵੇਟ ਪ੍ਰਾਈਵੇਟ ਗੱਡੀਆਂ ਬਹੁਤ ਤੱਕ ਲਾਈਨ ਲੱਗੀ ਸੀ, ਸਾਰੀਆਂ ਗੱਡੀਆਂ ਪ੍ਰਾਈਵੇਟ ਵੀ, ਟੈਕਸੀਆਂ ਵੀ, ਬਹੁਤ ਬਹੁਤ।
ਭਾਗ ਨਾ, ਅਸੀਂ ਵੀ ਆਪਣੀ ਗੱਡੀ ਉਹ ਪਰੇ ਖੜੀ ਕਰਕੇ ਆਏ।
ਤੁਹਾਡਾ ਆਪਣੀ ਜਗ੍ਹਾ ਜੀ, ਜਿੱਥੇ ਮਰਜ਼ੀ ਖੜੀ ਕਰੋ।
ਅੱਛਾ, ਤੁਸੀਂ ਮੈਂ ਮੈਂ ਤੁਹਾਡੀ ਅਰਦਾਸ ਸੁਣ ਲਈ, ਤੁਸੀਂ ਮੇਰਾ ਖਿਆਲ ਕਿਹਾ ਕਿ ਸਾਰਿਆਂ ਨੂੰ ਤੰਦਰੁਸਤੀ ਬਖਸ਼ੋ, ਸਾਰਿਆਂ ਨੂੰ ਕੰਮਕਾਰ ਬਖਸ਼ੋ, ਕਹਿੰਦੇ ਤੁਸੀਂ ਸੇਵਾ ਕਰ ਲਓ ਹੈ। ਅੱਛਾ, ਗੀਤ ਵਾਲੀ ਗੱਲ ਕਹਿੰਦੇ ਦੁਬਾਰਤੀ ਕਹਿ ਦੋ। ਮੈਂ ਇਹ ਕਹਿਣਾ ਕਿ ਪਹਿਲਾ ਜਿਹੜਾ ਸਤਾਈ ਦਾ ਪਹਿਲਾ ਅੱਖਰ ਆ, ਪਹਿਲੀ ਜਿਹੜੀ ਲਾਈਨ ਆ ਕਿ ਰਾਜਾ ਜੀ ਤੇਰੇ ਰਾਜ ਵਿੱਚ ਮੈਂ ਰਾਜ ਕਰੀ ਜਾਵਾਂ, ਇਹ ਤੁਹਾਡੇ ਤੇ ਢੁੱਕਦੇ ਆ, ਤੁਸੀਂ ਰਾਜ ਕਰ ਰਹੇ ਹੋ, ਦਿਲਾਂ ਤੇ ਰਾਜ ਕਰ ਰਹੇ ਹੋ। ਜਿਹੜੀ ਦੂਜੀ ਲਾਈਨ ਹੈ ਕਿ ਬਿਨਾਂ ਗਿਣੇ ਦਰ ਉੱਤੇ ਹਾਜ਼ਰੀਆਂ ਭਰੀ ਜਾਵਾਂ, ਉਹ ਭਾਜੀ ਹੁਣ ਤੇ ਢੁੱਕਦੀ ਹੈ ਕਿਉਂਕਿ ਹਰ ਐਤਵਾਰ ਬਿਨਾਂ ਗਿਣੇ ਜਾਂਦੇ ਆ। ਤਾਂ ਇਹ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹਦੇ ਰਾਜੇ ਦੇ ਹਰ ਐਤਵਾਰ ਪੈਦਲ ਜਾਂਦਾ ਹੈ, ਇਹਦੇ ਚਾਰ ਦੋ ਤਿੰਨ ਫਰੈਂਡ ਵੀ ਜਾਂਦੇ ਆ। ਉਹ ਜਾਣ ਦਾ ਫਲ ਵੀ ਰਾਜੇ ਨੇ ਹੱਥ ਤੇ ਜਮਾਤਾ। ਇਹਦਾ ਹੁਣ ਮੁੰਡਾ ਬੜਾ ਗਿਆ ਕੈਨੇਡਾ, ਮੈਂ ਤੁਹਾਡੇ ਚੈਨਲ ਰਾਹੀਂ ਦੱਸਦਾ, ਮਾਧਿਅਮ ਰਾਹੀਂ, ਉੱਥੇ ਜਾ ਕੇ ਨਹੀਂ ਪਹਿਲਾਂ ਸਾਲ ਭਰ ਸਟੱਡੀ ਹੋ ਕੇ ਤਾਂ ਵਰਕ ਪਰਮਿਟ ਮਿਲਦਾ।
ਚਲੋ ਦੇਖਦਾ ਹੁਣ।
ਏਅਰਪੋਰਟ ਤੇ ਤਿੰਨ ਸਾਲ ਦਾ ਵਰਕ ਪਰਮਿਟ ਦੇ ਦਿੰਦਾ, ਦੋ ਸਾਲ ਦਾ ਵੀਜ਼ਾ।
ਇਹ ਹੱਥ ਦੇ ਸਰੋਂ ਜਮਾਂਦਾ ਰਾਜਾ।
ਅੱਛਾ, ਇੱਕ ਸੂਰੀ ਸਾਹਿਬ, ਸੂਰੀ ਸਾਹਿਬ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ। ਮੈਂ ਜਦੋਂ ਵੀ ਰਾਜਾ ਸਾਹਿਬ ਜਾਂਦਾ ਨਾ ਜੀ, ਲੋਕੀ ਆਮ ਤੌਰ ਤੇ ਕਹਿੰਦੇ ਵੀ ਅਸੀਂ ਸੁੱਖਣਾ ਸੁੱਖ ਲਈ ਜਾਂ ਪੰਜ ਚੌਂਕੀਆਂ, ਮੈਂ ਕਦੇ ਨਹੀਂ ਜਾਂਦਾ ਕਿਹਾ ਜੀ। ਮੈਂ ਹਮੇਸ਼ਾ ਉੱਥੇ ਜਾ ਕੇ ਰਾਜਾ ਸਾਹਿਬ ਨੇ ਮੇਰੇ ਅਰਦਾਸ ਇਹੀ ਕੀਤੀ ਵੀ ਰਾਜਾ ਜੀ ਜੋ ਇਹਦੇ ਲਈ ਚੰਗਾ ਉਹ ਕਰ ਦਿਓ। ਕਦੇ ਨਹੀਂ ਕਿਹਾ ਵੀ ਉਹਨੂੰ ਆਹ ਦਿਓ, ਉਹਨੂੰ ਉਹ ਦਿਓ।
ਜੋ ਤੁਹਾਡੀ ਪਲੈਨਿੰਗ ਹੈ ਠੀਕ ਹੈ
ਜੋ ਤੁਹਾਡੀ ਜੋ ਤੁਹਾਡੀ ਪਲੈਨਿੰਗ ਹੈ ਉਹਦੇ ਮੁਤਾਬਕ ਜੋ ਇਹਦੇ ਲਈ ਚੰਗਾ ਉਹ ਕਰ ਦਿਓ, ਔਰ ਰਾਜਾ ਜੀ ਨੇ ਰਾਜਾ ਜੀ ਨੇ ਕਰਤਾ ਜੀ।
ਜੀ। ਤਾਂ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ, ਮੈਂ ਯਾਦ ਕਰਾਉਣਾ ਚਾਹੁੰਦਾ, ਅਸੀਂ ਵੀਹ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਤਾਂ ਵਿਛੜੇ ਮਿਲੇ ਸੀ। ਇੱਕ ਮਾਂ ਜਿਹੜੀ ਜਿਹੜੀ ਥੋੜੀ ਮੈਂਟਲੀ ਡਿਸਟਰਬ ਸੀਗੀ, ਘੁੰਮਦੀ ਘਮਾਉਂਦੀ ਭਟਕਦੀ ਕਰਿਆਮ ਆ ਗਈ ਸੀਗੀ, ਤਾਂ ਉਹਨਾਂ ਨੂੰ ਆਪਣੇ ਪਰਿਵਾਰ ਨਾਲ ਵੀ ਵੀਰ ਉਹਨਾਂ ਦੇ ਉਪਰਾਲੇ ਸਦਕਾ ਹੀ ਮਿਲਾਇਆ।
ਢੋਲਕੀ।
ਤਰੱਕੀਆਂ ਦੇਵੇ। ਇਹਦੀਆਂ ਗੱਡੀਆਂ ਦੋ ਸੌ, ਢਾਈ ਸੌ, ਤਿੰਨ ਸੌ ਗੱਡੀ ਤੱਕ ਸੇਵਾ ਚੱਲਦੀ ਸੀ। ਹਾਂਜੀ, ਮੇਰੇ ਵੱਲੋਂ, ਹਾਂਜੀ, ਅਗਲੀ ਵਾਰ ਇਸ ਤੋਂ ਵੀ ਜ਼ਿਆਦਾ ਹੋਣਗੀਆਂ ਜੀ।
ਪੰਜ ਸੌ ਜਣੇ ਅਗਲੀ ਵਾਰ।
ਮੇਰੇ ਵੱਲੋਂ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਮਹਾਰਾਜ ਨੂੰ ਜੀ ਦੇਵੇ, ਬਸ ਸਾਨੂੰ ਇਹੀ ਹੈ ਜੀ।
ਇਹ ਇਕੱਲਾ ਹੀ ਬਹੁਤ ਹੈ ਜੀ।
ਰਾਜਾ ਸਾਹਿਬ ਜੀ, ਹਾਂਜੀ, ਚਲੋ ਭਲੀ ਕਰੇ ਮਹਾਰਾਜ। ਸਤਿ ਸ੍ਰੀ ਅਕਾਲ।
ਚਲੋ, ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਜੋ ਪਰਮਾਤਮਾ ਨੂੰ ਚੰਗਾ ਲੱਗਦਾ। ਇੱਕ ਵਾਰੀ ਆਈਓ, ਆਓ ਜਰਾ, ਕਿ ਕੋਈ ਗੱਲ ਨਹੀਂ, ਮਿਲ ਲੈਂਦੇ ਆ ਜੀ।
ਮੈਂ ਇੰਨਾ ਤੁਹਾਨੂੰ।
ਇੱਕ ਮਿੰਟ ਆ ਜਾਓ ਵਿਜੇ, ਆਈ ਜਰਾ, ਬਸ ਵੀਡੀਓ ਨੂੰ ਰੈਪ ਅਪ ਕਰਨ ਲੱਗੇ ਆ। ਉਹ ਮੇਰੇ ਖਿਆਲ ਭਾਬੀ ਨੇ, ਤਾਂ ਭਾਬੀ ਹੁਣਾਂ ਦਾ ਵੀ ਧੰਨਵਾਦ ਜਿਹੜੇ ਤੁਹਾਡਾ ਹਮੇਸ਼ਾ ਸਾਥ ਦਿੰਦੇ ਆ, ਸੇਵਾ ਕਰ ਰਹੇ ਨੇ।
ਹਾਂਜੀ ਹਾਂਜੀ ਬਿਲਕੁਲ,
ਇਹ ਸਾਡੀਆਂ ਭੈਣਾਂ, ਬਜ਼ੁਰਗ ਬੀਬੀਆਂ, ਇਹਨਾਂ ਦਾ ਵੀ ਸਤਿਕਾਰ ਹੈ। ਔਰ ਜਦੋਂ ਘਰੋਂ ਸਤਿਕਾਰ ਮਿਲਦਾ, ਘਰੋਂ ਸਾਥ ਮਿਲਦਾ, ਤਾਂ ਬੰਦਾ ਹੋਰ ਭੱਜ ਨੱਠ ਕਰਦਾ, ਹੋਰ ਸੇਵਾ ਭਾਵਨਾ ਜਿਹੜੇ ਉਹਨਾਂ ਕੰਮ ਕਰਦਾ
ਬਹੁਤ ਦਿਲੋਂ। ਫੇਰ ਤਾਂ ਦੇਖੋ, ਜੇ ਜੇ ਘਰੋਂ ਤੁਹਾਡੀ ਭਾਵਨਾ ਹੈ ਨਾ, ਟੱਬਰ ਤੁਹਾਡੇ ਨਾਲ ਵਾ, ਤਾਂ ਜਿੰਨੀ ਮਰਜ਼ੀ ਤੁਸੀਂ ਸੇਵਾ ਕਰੀ ਜਾਓ, ਤੁਹਾਡਾ ਕਦੇ ਮਨ ਪਿੱਛੇ ਨੂੰ ਨਹੀਂ ਮੁੜੂਗਾ, ਉੱਪਰ ਨੂੰ ਜਾਣਾ, ਉੱਪਰ ਨੂੰ।
ਜੀ। ਚਲੋ ਵਿਜੇ, ਹੁਣ ਨਾਲ ਦੀਆਂ ਲੰਗਰ ਦਿਖਾ ਰਿਹਾ, ਜਿਨ੍ਹਾਂ ਨੇ ਆਉਣਾ ਉਹ ਆ ਸਕਦੇ ਆ
ਲੰਗਰ ਹਾਲ ਕੇ ਦਿਲੋਂ ਇੱਕ ਵਾਰ ਫੇਰ ਪ੍ਰਮਾਤਮਾ ਤੁਹਾਡੇ ਚੈਨਲ ਦੀ ਰਾਜੇ ਦੀ ਕਿਰਪਾ ਨਾਲ ਚੜ੍ਹਦੀ ਕਲਾ ਰਹੇ ਔਰ ਸਾਡੇ ਇਦਾਂ ਹੀ ਹਰ ਸਾਲ ਦੀ ਤਰ੍ਹਾਂ ਲੰਗਰਾਂ ਦੇ ਹੁਕਮ ਤੇ ਗੱਡੀਆਂ ਦੇ ਹੁਕਮ ਰਾਜਾ ਲਾਈ ਜਾਵੇ, ਅਸੀਂ ਸੇਵਾ ਕਰੀ ਜਾਈਏ।
ਜੀ। ਜੀ। ਤਾਂ ਧੰਨ ਧੰਨ ਸ਼੍ਰੀ ਨਾਵ ਕਵਲ ਰਾਜਾ ਸਾਹਿਬ ਮਹਾਰਾਜ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਕੋਟਨ ਕੋਟ ਸ਼ੁਕਰਾਨਾ, ਔਰ ਸੰਗਤਾਂ ਦਾ ਵੀ ਧੰਨਵਾਦ। ਇਸੇ ਤਰੀਕੇ ਪਿਆਰ ਇਤਫਾਕ ਬਣਿਆ ਰਵੇ। ਫਿਰ ਤੋਂ ਆਵਾਂਗੇ ਪਰਸੋਂ ਤੇਈ ਤਰੀਕ ਰਾਤ ਗਿਆਰਾਂ ਵਜੇ ਤੱਕ ਸੇਵਾ ਚੱਲਦੀ ਰਹਿਣੀ ਹੈ। ਫਿਰ ਬੁਲਾਉਣਗੇ, ਫਿਰ ਆਵਾਂਗੇ, ਔਰ ਤੁਸੀਂ ਵੀ ਇਹਨਾਂ ਦਾ ਸਾਥ ਦਿਓ, ਇਹ ਤੁਹਾਡਾ ਸਾਥ ਦੇ ਰਹੇ ਨੇ। ਇਹ ਪਿਆਰ, ਇਹ ਸਬਰ, ਇਹ ਇਤਫਾਕ ਬਣਿਆ ਰਵੇ। ਔਰ ਇੰਦਰ ਟੀਵੀ ਔੜ ਤੋਂ ਇਹ ਵੀ ਸਾਡੇ ਵੀਰ ਨੇ, ਇੰਦਰ ਟੀਵੀ ਵੀ ਆਪਣੀ ਸੇਵਾ ਨਿਭਾ ਰਿਹਾ। ਦਿਖਾਈ ਕਿਆ ਖੂਬਸੂਰਤ ਤਸਵੀਰ ਹੈ ਜੈ ਰਾਜਾ ਸਾਹਿਬ ਜੀ ਦੀ। ਤੇ ਇੰਦਰ ਟੀਵੀ ਤੇ ਇੰਦਰ ਟੀਵੀ ਤੇ ਤੁਸੀਂ ਇਹਨੂੰ ਲਾਈਵ ਦੇਖ ਸਕਦੇ ਹੋ। ਇਹਦਾ ਨਾਂ ਇੰਦਰ ਹੈ ਵੀਰ ਦਾ। ਰਾਜੇ ਦੀ ਰਾਜਾ ਬਲੀ ਕਰ ਭਲੀ।